ਸ਼ੰਭੂ ਬਾਰਡਰ ਤੇ ਲੱਗੇ ਹੋਏ ਕਿਸਾਨ ਮੋਰਚੇ ਦੀ, ਜਿਸ ਨੂੰ ਇੱਕ ਸਾਲ ਹੋ ਗਿਆ ਤੇ ਅੱਜ ਮਹਾਪੰਚਾਇਤ ਉੱਥੇ ਕੀਤੀ ਜਾ ਰਹੀ ਹੈ। ਸ਼ੰਭੂ ਬਾਰਡਰ ਤੇ ਅੱਜ ਮਹਾਪੰਚਾਇਤ ਕੀਤੀ ਜਾ ਰਹੀ ਹੈ। ਤਿੰਨ ਵਜੇ ਤੱਕ ਦਾ ਸਮਾਂ ਮੁਕਰਰ ਕੀਤਾ ਗਿਆ ਸੀ, ਬਾਰਾਂ ਵਜੇ ਇਹ ਮਹਾਪੰਚਾਇਤ ਸ਼ੁਰੂ ਹੋਈ ਸੀ। ਵੱਡੀ ਗਿਣਤੀ ਦੇ ਵਿੱਚ ਕਿਸਾਨ ਆਗੂ, ਕਿਸਾਨ ਬੀਬੀਆਂ ਅਤੇ ਕਿਸਾਨ ਇੱਥੇ ਪੁੱਜੇ ਹੋਏ ਨੇ। ਕਈ ਮੰਗਾਂ ਨੂੰ ਲੈ ਕੇ ਕਿਸਾਨ ਧਰਨਾ ਪ੍ਰਦਰਸ਼ਨ ਤੇ ਬੈਠੇ ਹੋਏ ਨੇ। ਅੱਜ ਪੂਰਾ ਇੱਕ ਸਾਲ ਹੋ ਗਿਆ ਕਿਸਾਨ।
ਉੱਪਰ ਚਲੇ ਗਏ। ਇਸ ਅੰਦੋਲਨ ਨੇ ਸਮਾਜਿਕ ਏਕਤਾ ਪੰਜਾਬ ਦੇ ਅੰਦਰ ਕਰਕੇ ਵਿਖਾਤੀ ਹੈ, ਛੋਟੀ ਪ੍ਰਾਪਤੀ ਨਹੀਂ ਹੈਗੀ। ਇਸ ਕਰਕੇ ਅਸੀਂ ਤੁਹਾਡੇ ਤੋਂ ਡਰੇ ਨਹੀਂ। ਇੱਕ ਸਾਲ ਬਾਅਦ, ਲਗਭਗ ਇੱਕ ਸਾਲ ਤੋਂ ਪਹਿਲਾਂ ਅਸੀਂ ਫੈਸਲੇ ਕੀਤੇ। ਸਾਨੂੰ ਪਤਾ ਸੀ ਪਰਲੇ ਬੰਨਿਓ ਬੁਲਟ ਚੱਲਦੀ ਆ, ਐਸਐਲਆਰ ਚੱਲਦੀ ਆ। ਐਸਐਲਆਰ ਦਾ ਮੁਕਾਬਲਾ ਨਿਹੱਥਿਆਂ ਦਾ ਕੋਈ ਨਹੀਂ ਹੁੰਦਾ। ਸਾਡੇ ਕੋਲ ਝੰਡਾ ਤੇ ਜਾਂ ਡੰਡਾ ਤੇ ਜਾਂ ਸਰੀਰ ਆ। ਅਸੀਂ ਇੱਕ ਸਾਲ ਬਾਅਦ ਤੁਹਾਨੂੰ ਨੈਤਿਕ ਤੌਰ ਤੇ ਹਰਾ ਕੇ ਸਾਬਤ ਕਰਤਾ ਦੁਨੀਆ ਨੂੰ ਕਿ ਇੱਥੇ ਕੋਈ ਜਮਹੂਰੀਅਤ ਨਹੀਂ ਹੈ। ਜਿਹੜੇ ਤੁਹਾਡੇ ਮੰਤਰੀ, ਜਿਹੜੇ ਤੁਸੀਂ ਸੁਪਰੀਮ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਹਲਫਨਾਮੇ ਦਾਇਰ ਕੀਤੇ ਵੀ ਇਹਨਾਂ ਦੇ ਟਰੈਕਟਰ ਤੋਂ ਖਤਰਾ ਵਾ, ਇਹਨਾਂ ਦੀਆਂ ਟਰਾਲੀਆਂ ਤੋਂ ਖਤਰਾ। ਜਦੋਂ ਅਸੀਂ ਪੈਦਲ ਚੱਲੇ, ਭਲਾ ਕੀ ਦੁਨੀਆ ਨੂੰ ਦੱਸ ਸਕੇ ਜੀ ਵੀ ਸੌ ਬੰਦੇ ਕੋ ਉਹ ਭਾਰਤੀ ਸਟੇਟ ਹੀ ਕਾਹਦਾ ਵਾ? ਪੈਦਲ ਨਿਹੱਥੇ ਸੌ ਬੰਦਿਆਂ ਕੋ ਦੇਸ਼ ਦੇ ਅਮਨ ਕਾਨੂੰਨ ਨੂੰ ਖਤਰਾ। ਵਾਹ ਪਈ ਵਾਹ, ਅਸੀਂ ਤੇਰੀ ਸਿਆਸਤ ਨੰਗੀ ਕਰਕੇ ਰੱਖ ਦਿੱਤੀ। ਔਰ ਸਾਨੂੰ ਪਤਾ ਹੁੰਦਿਆਂ ਵੀ ਤੁਸੀਂ ਸ਼ਹੀਦ ਸੁਭਕਰਨ ਨੂੰ ਸਿੱਧੀ ਗੋਲੀ ਮਾਰੀ ਆ, ਅਸੀਂ ਫਿਰ ਵੀ ਤੁਹਾਡੇ ਵੱਲ ਗਏ। ਸਾਡੇ ਹੌਸਲੇ ਦੇਖ। ਔਰ ਇਹ ਕਿਹਾ ਜਾਂਦਾ ਵਾ ਵੀ ਲੀਡਰ ਨਹੀਂ ਮਰਦੇ ਹੁੰਦੇ, ਮਰਨ ਵੇਲੇ ਕੋਈ ਨਾ ਕੋਈ ਰਾਹ ਕੱਢ ਲੈਂਦੇ ਹੁੰਦੇ ਆ। ਇਹ ਅਸੀਂ ਇਸ ਅੰਦੋਲਨ ਵਿੱਚ ਚੱਲਣ ਨਹੀਂ ਦਿੱਤਾ। ਅਸੀਂ ਪਹਿਲੇ ਦਿਨ ਸਤਨਾਮ ਸਿੰਘ ਪੰਨੂ, ਸੁਰਿੰਦਰ ਸਿੰਘ ਚੌਟਾਲਾ, ਸਰਜੀਤ ਸਿੰਘ ਫੂਲ ਤੋਰੇ ਸੀ ਔਰ ਉਹ ਸੌ ਦੇ ਜਥੇ ਵਿੱਚ ਸਾਰੇ ਹੀ ਲੀਡਰ ਸੀ। ਅਸੀਂ ਦੂਜੇ ਜਥੇ ਵਿੱਚ ਬਲਦੇਵ ਸਿੰਘ ਜੀਰਾ, ਹੋਰ ਵੱਡੇ ਲੀਡਰ ਤੋਰੇ ਸੀ। ਅਸੀਂ ਤੀਜੇ ਜਥੇ ਵਿੱਚ ਜਸਵਿੰਦਰ ਸਿੰਘ ਲੌਂਗੋਵਾਲ, ਇਹਦੋਂ ਤਾਂ ਭੰਗਾਲਾ ਜੀ, ਮਲਕੀਤ ਸਿੰਘ ਗੁਲਾਮੀ ਵਾਲਾ ਤੇ ਹੋਰ ਵੱਡੇ ਲੀਡਰ ਸੀ। ਆ ਜਿਹੜਾ ਅਗਲਾ ਐਲਾਨ ਕੀਤਾ ਨਾ, ਉਹਦੇ ਚ ਮਨਜੀਤ ਰਾਏ ਆ, ਉਹਦੇ ਚ ਬੜਾ ਬਹਿਰਾਮ ਕੇ ਸਾਹਿਬ ਆ। ਸਾਡੀ ਰੈਸਕਿਊ ਟੀਮ ਤੇ ਤੁਸੀਂ ਸਿੱਧੇ ਬੰਬ ਮਾਰੇ। ਜਦੋਂ ਦਿਲਬਾਗ ਸਿੰਘ ਨੂੰ ਤੁਸੀਂ ਨਿਸ਼ਾਨਾ ਬਣਾਇਆ, ਤੁਸੀਂ ਨੌਜਵਾਨ ਆਗੂ ਨੂੰ ਨਿਸ਼ਾਨਾ ਬਣਾਇਆ, ਪਰ ਡਰਦੇ ਨਹੀਂ ਆ ਮੋਦੀ ਸਾਹਿਬ, ਫੇਰ ਆਵਾਂਗੇ ਨਹੀਂ। ਹਾਂ, ਇਹ ਆਸ ਜ਼ਰੂਰ ਕਰਦੇ ਆ ਵੀ ਜਿਹੜੀ ਤੁਸੀਂ ਮੀਟਿੰਗ ਦਿੱਤੀ ਆ, ਇਹਦੇ ਵਿੱਚ ਕੋਈ ਠੋਸ ਹੱਲ ਲੈ ਕੇ ਆਓ। ਟਕਰਾਉਣਾ ਸਾਡਾ ਸ਼ੌਕ ਨਹੀਂ, ਮਜਬੂਰੀ ਹੋ ਸਕਦੀ ਆ। ਤੁਸੀਂ ਜਿੰਨੇ ਮਰਜ਼ੀ ਛਾਲ ਕਰ ਲਿਓ, ਤੁਹਾਡੇ ਅਫਸਰ ਜਿੰਨੀ ਮਰਜ਼ੀ ਪੜ੍ਹਾਈ ਕਰ ਲੈਣ, ਨੌ ਨੌ ਘੰਟੇ ਮੀਟਿੰਗਾਂ ਦੇ ਬਾਅਦ ਵੀ ਤੁਹਾਡੇ ਅਫਸਰ ਹਾਰ ਕੇ ਗਏ ਆ। ਉਹ ਕਹਿੰਦੇ ਨੌ ਘੰਟੇ ਦੀ ਕੋਈ ਮੀਟਿੰਗ ਨਹੀਂ ਹੁੰਦੀ, ਮਾਨਸਿਕ ਤੌਰ ਤੇ ਬੰਦਿਆਂ ਨੂੰ ਮਾਰਨਾ ਹੁੰਦਾ ਵਾ। ਅਸੀਂ ਜਾਣਦੇ ਹਾਂ, ਅਸੀਂ ਮਾਨਸਿਕ ਤੌਰ ਤੇ ਨਹੀਂ ਹਾਰਦੇ ਤੁਹਾਡੇ ਅਫਸਰਾਂ ਨੂੰ। ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਜੇ ਗਰਾਊਂਡ ਤੇ ਨਹੀਂ ਹਾਰੇ ਤੇ ਟੇਬਲ ਤੇ ਵੀ ਹਾਰਨ ਵਾਲੇ ਨਹੀਂ ਹੈ। ਜੇ ਕਿਹਾ ਐਮਐਸਪੀ ਗਰੰਟੀ ਕਾਨੂੰਨ ਲਵਾਂਗੇ, ਮੋਦੀ ਜੀ ਤੁਹਾਡੇ ਜੀਂਦੇ ਜੀ ਅਸੀਂ ਕਹਿੰਦੇ ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਆ, ਐਮਐਸਪੀ ਗਰੰਟੀ ਕਾਨੂੰਨ ਲੈ ਕੇ ਰਹਾਂਗੇ। ਤੁਹਾਡੇ ਜੀਂਦੇ ਜੀ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ ਮੁਕਤ ਕਰਾਵਾਂਗੇ। ਦੇਖੋ, ਵਾਰਨ ਵਾਸਤੇ ਸਾਡਾ ਸਰੀਰ ਆ। ਜਿੱਦਣ ਫਕਸ਼ੀਅਰ ਦੀ ਅਦਾਲਤ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਬੈਠਾ ਵਾ, ਬਾਬਾ ਬੰਦਾ ਸਿੰਘ ਬਹਾਦਰ ਦੇ ਗੋਦ ਵਿੱਚ ਉਹਦਾ ਪੁੱਤ ਪਾਇਆ ਗਿਆ ਪੰਜ ਸਾਲ ਦਾ। ਉਹਨੂੰ ਕਿਹਾ ਇਹਨੂੰ ਜ਼ਿਬਾ ਕਰ। ਉਹ ਕਹਿੰਦਾ ਨਹੀਂ, ਜੇ ਫਕਸ਼ੀਅਰ ਤੇਰਾ ਪੁੱਤ ਵੀ ਮੇਰੀ ਗੋਦ ਵਿੱਚ ਹੁੰਦਾ ਤਾਂ ਮੈਂ ਬੱਚੇ ਤੇ ਕਦੀ ਵਾਰ ਨਹੀਂ ਸੀ ਕਰਦਾ। ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਉਹਦੇ ਜਿੰਨੇ ਵੀ ਸਿਪਾਹ ਸਲਾਰ ਸੀ ਕਲਮ ਕੀਤੇ ਗਏ। ਫਕਸ਼ੀਅਰ ਨੂੰ ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ ਮੈਨੂੰ ਸ਼ਹੀਦ ਜਿੱਤ, ਮੈਂ ਤੈਨੂੰ ਸ਼ਹੀਦ ਨਹੀਂ ਕਰਨਾ ਹੈ। ਮੈਂ ਦੁਨੀਆ ਦੇ ਸਾਹਮਣੇ ਇਹ ਕਹਿਣਾ ਵਾ ਵੀ ਮੈਂ ਸਿੱਖਾਂ ਦਾ ਜਰਨੈਲ ਝੁਕਾ ਲਿਆ, ਹਰਾ ਲਿਆ, ਸ਼ਹੀਦ ਕਰਨਾ ਤੈਨੂੰ ਮੇਰਾ ਮਨੋਰਥ ਨਹੀਂ ਹੈਗਾ। ਇਹ ਦੁਨੀਆ ਦਾ ਇਤਿਹਾਸ ਦੱਸਦਾ ਵਾ ਵੀ ਆਗੂਆਂ ਦੀ ਸ਼ਹਾਦਤ ਉਹਨਾਂ ਦੇ ਜੀਵਨ ਹੁੰਦੇ ਹੁੰਦੇ ਆ। ਜਿਹੜੇ ਲਹਿਰਾਂ ਵਿੱਚ ਸ਼ਹੀਦ ਹੁੰਦੇ ਆ ਉਹ ਕਦੀ ਮਰਦੇ ਨਹੀਂ ਹੁੰਦੇ, ਉਹ ਜੀਂਦੇ ਰਹਿੰਦੇ ਹੁੰਦੇ ਆ। ਸਾਡੇ ਤਾਂ ਇੰਨੇ ਸ਼ਹੀਦ ਹੋਏ। ਔਰ ਭਰਾਵੋ, ਇੱਧਰ ਜਾ ਕੇ ਸ਼ਹੀਦੀ ਦੇਣੀ ਸੌਖਾ ਕੰਮ ਹੈ ਜੋ ਅਸੀਂ ਸਮਝਦੇ ਹਾਂ। ਲੋਕਾਂ 'ਚ ਰਹਿ ਕੇ ਲੋਕਾਂ ਦੀ ਲੜਾਈ ਲੜਨੀ ਔਖਾ ਕੰਮ ਆ। ਮੈਂ ਕਿਹਾ ਸੀ ਆਪਣੀ ਜਥੇਬੰਦੀ ਨੂੰ, ਮੈਨੂੰ ਵੀ ਜਥੇ ਦਾ ਮੌਕਾ ਦੇ ਦਿਓ।
ਜਿੱਦਣ ਜਥੇਬੰਦੀ ਕਹੋਗੀ ਹੱਸ ਕੇ ਆਇਆਂ ਨੂੰ ਜਾਵਾਂਗੇ, ਇਹ ਛੋਟਾ ਕੰਮ ਹੈ। ਇਹ ਲੋਕ ਸਮਝਦੇ ਆ ਵੀ ਸਿਰ ਵੱਡੀ ਚੀਜ਼ ਹੁੰਦੀ ਆ। ਨਾ, ਜਿਹੜੇ ਕਾਰਜ ਵਾਸਤੇ ਸਿਰ ਲੱਗਣਾ ਵਾ ਉਹ ਕਾਰਜ ਵੱਡਾ ਵਾ। ਜੇ ਅੱਸੀ ਕਰੋੜ ਲੋਕਾਂ ਨੂੰ ਐਮਐਸਪੀ ਮਿਲ ਜਾਵੇ, ਜੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਹੋਵੇ, ਮੇਰੀ ਜ਼ਿੰਦਗੀ ਬਹੁਤ ਛੋਟੀ ਚੀਜ਼ ਆ, ਮਰਨਾ ਮੈਂ ਵੀ ਆ। ਇਹ ਗੱਲ ਦੀ ਗਰੰਟੀ ਆ? ਇਸ ਗੱਲ ਦੀ ਕੋਈ ਗਰੰਟੀ ਨਹੀਂ ਮੈਂ ਕੱਲ ਤੱਕ ਰਹਾ ਕੇ ਨਾ ਰਹਾ। ਸਾਡਾ ਗੁਰੂ ਕਹਿੰਦਾ ਹਮ ਆਦਮੀ ਹਾਂ ਇੱਕ ਦਮੀ, ਇੱਕ ਦਮ ਦਾ ਭਰੋਸਾ, ਆਵੇ ਕਿ ਨਾ ਆਵੇ। ਸਾਡੇ ਵਾਸਤੇ ਖੁਸ਼ਕਿਸਮਤੀ ਹੋਊਗੀ ਅਸੀਂ ਲੋਕਾਂ ਲਈ ਕਦੇ ਆਪਦਾ ਸਿਰ ਲਾ ਦਈਏ, ਇਹ ਤੋਂ ਵੱਡੀ ਕੋਈ ਪ੍ਰਾਪਤੀ ਨਹੀਂ ਹੋ ਸਕਦੀ। ਇਸ ਕਰਕੇ ਜਿੱਥੇ ਭਰਾਵੋ ਅੱਜ ਦਾ ਇਕੱਠ ਪੰਜਾਬ ਸਰਕਾਰ ਕੋਲ ਮੰਗ ਕਰਦਾ, ਜਿਹੜੇ ਉੱਜੜ ਕੇ ਆਏ ਸਾਡੇ ਵਿਦੇਸ਼ਾਂ ਤੋਂ ਨੌਜਵਾਨ ਆ, ਉਹਨਾਂ ਦਾ ਵਸੇਬਾ ਕਰੇ ਸਰਕਾਰ, ਸਾਰੀਆਂ ਸੂਬਿਆਂ ਦੀਆਂ ਸਰਕਾਰਾਂ ਕਰਨ। ਅੱਜ ਦਾ ਇਕੱਠ ਪੰਜਾਬ ਸਰਕਾਰ ਨੇ ਅੱਜ ਕੈਬਨਿਟ ਮੀਟਿੰਗ ਕੀਤੀ ਆ, ਵੱਡਾ ਮੀਡੀਆ ਉੱਥੇ ਬਿਜ਼ੀ ਆ। ਮੰਗ ਕਰਦਾ ਤੁਸੀਂ ਵਿਧਾਨ ਸਭਾ ਦਾ ਇਜਲਾਸ ਸੱਦੋ, ਸਾਡੇ ਮੰਗ ਪੱਤਰ ਦੇ ਹੱਕ ਵਿੱਚ ਮਤਾ ਪਾਓ। ਜੇ ਕਹਿੰਦੇ ਹੋ ਭਗਵੰਤ ਮਾਨ ਜੀ ਅਸੀਂ ਕਿਸਾਨਾਂ ਮਜ਼ਦੂਰਾਂ ਦੀ ਸਪੋਰਟ ਕਰਦੇ ਹਾਂ। ਔਰ ਜਿਹੜਾ ਨਵਾਂ ਖੇਤੀ ਕਰ ਮੰਡੀਕਰਨ ਦਾ ਖਲੜਾ ਆਇਆ ਵਾ, ਚਿੱਠੀ ਲਾ ਕੇ ਨਾ ਸਾਰੋ, ਉਹਨੂੰ ਉਹਦੇ ਵਿੱਚ ਰੱਦ ਕਰੋ ਔਰ ਫਿਰ ਸਾਨੂੰ ਪਤਾ ਲੱਗੇ ਕਿ ਪੰਜਾਬ ਦੀ ਸਰਕਾਰ ਵਾਕਿਆ ਹੀ ਕਿਸਾਨਾਂ ਮਜ਼ਦੂਰਾਂ ਦੀ ਸਰਕਾਰ ਹੈ। ਭਗਵੰਤ ਮਾਨ ਜੀ, ਮੈਂ ਤੁਹਾਡੇ ਬਾਰੇ ਤੇ ਇੰਨਾ ਹੀ ਕਹਿਣਾ ਚਾਹੂੰਗਾ, ਦਿੱਲੀ ਦਾ ਹਸ਼ਰ ਤੇ ਵੇਖ ਲਿਆ ਹੁਣ, ਤੁਹਾਡੇ ਨਾਲ ਜਿਹੜੇ ਛਣਕੇ ਅਫਸਰਸ਼ਾਹੀ ਹੈ ਨਾ, ਜੇ ਉਹ ਦਿੱਲੀ 'ਚ ਨਹੀਂ ਵੋਟਾਂ ਪਾ ਸਕੀ, ਪੰਜਾਬ 'ਚ ਇਹਦੇ ਨਾਲੋਂ ਵੀ ਬੁਰਾ ਹਸ਼ਰ ਹੋਊਗਾ, ਇਹ ਦੇਖ ਲਿਓ। ਸਹੀ ਗੱਲ ਹੈ ਵੀ ਰਾਹ ਤੇ ਆ ਕੇ ਲੋਕਾਂ ਦੀਆਂ ਗੱਲਾਂ ਵਾਲੇ ਪਾਸੇ ਧਿਆਨ ਦੇ ਦਿਓ। ਅੰਤ 'ਚ ਭਰਾਵੋ, ਤੁਸੀਂ ਇੰਨੇ ਜੋ ਵੀ ਤੁਹਾਡੇ ਸਾਹਮਣੇ ਆਏ ਤਕਲੀਫਾਂ, ਬਹੁਤ ਸਾਰੇ ਆਗੂਆਂ ਦੇ ਆਪਣੇ ਜਾਏ ਵਿਛੜ ਗਏ ਹੋਣੇ ਆ, ਮੋਰਚਿਆਂ ਕਰਕੇ ਉਹ ਘਰ ਨਹੀਂ ਜਾ ਸਕੇ ਹੋਣੇ। ਬਹੁਤਿਆਂ ਨੇ ਆਪਣੇ ਵਿਆਹ ਛੱਡ ਦਿੱਤੇ ਹੋਣੇ ਆ, ਬਹੁਤਿਆਂ ਨੇ ਕੋਈ ਬਿਮਾਰ ਹੋਣਾ ਉਹਦਾ ਪਤਾ ਲੈਣ ਨਹੀਂ ਗਿਆ ਹੋਣਾ। ਭਰਾਵੋ, ਇਹ ਕੁਰਬਾਨੀਆਂ ਗਾਂਹ ਵੀ ਦੇਣੀਆਂ ਪੈਣੀਆਂ ਵਾ, ਤਾਂ ਇਹ ਮੋਰਚਾ ਜਿੱਤਿਆ ਜਾਣਾ। ਅਸੀਂ ਇੱਕੀ ਫਰਵਰੀ ਦੀ ਸ਼ਹੀਦੀ ਦਿਹਾੜਾ ਸ਼ਹੀਦ ਸੁਭ ਕਰਨ ਦਾ ਆਪਣੇ ਬਾਰਡਰ ਤੇ ਮਨਾਵਾਂਗੇ, ਬਾਰਡਰਾਂ ਤੇ ਮਨਾਵਾਂਗੇ। ਇਹ ਤੁਹਾਨੂੰ ਅਪੀਲ ਕਰਦੇ ਆ ਵੀ ਉਧਰ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਸ਼ੰਭੂ ਬਾਰਡਰ ਤੇ ਪਹੁੰਚਿਆ ਜਾਵੇ। ਮੈਂ ਇਹ ਕਹਿ ਦੇਣਾ ਚਾਹੁੰਦਾ, ਮੀਡੀਆ ਨੂੰ ਵੀ ਭਾਈ ਕੋਈ ਪੰਦਰਾਂ ਘੱਟੋ ਘੱਟ ਮੋਰਚਾ ਚੱਲਦੇ ਨੂੰ ਵੀਹ ਵਾਰੀ ਹੋ ਗਈ ਆ। ਮੈਂ ਤਾਂ ਸੁਰਖੀ ਵੇਖਣਾ ਹੁੰਨਾ, ਆਂਦੇ ਦੋਵੇਂ ਫਾਰਮ ਪਾੜ ਗਏ। ਅਸੀਂ ਇਕੱਠੇ ਬੈਠੇ ਹੁੰਨੇ ਆ, ਸਾਨੂੰ ਨਹੀਂ ਲੱਗਦਾ ਵੀ ਇਹ ਕਿਹੜੇ ਸੋਰਸ ਦੱਸ ਰਹੇ ਆ ਵੀ ਦੋਵੇਂ ਫਾਰਮ ਪਾੜ ਗਏ ਆ। ਭਰਾਓ, ਮੈਂ ਬਹੁਤ ਵਾਰੀ ਕਿਹਾ, ਇਹ ਦੋਵਾਂ ਫੋਰਮਾਂ ਦਾ ਏਕਾ ਹਿਮਾਲੇ ਪਰਬਤ ਦੇ ਪਹਾੜ ਵਰਗਾ। ਕਮਿਟਮੈਂਟ ਕਰਕੇ ਆਇਆ ਮੋਦੀ ਜੀ, ਸਾਨੂੰ ਆਪਣੇ ਉਹਨਾਂ ਵੱਖਰੇ ਨੇ ਜਿੰਨੇ ਮਰਜ਼ੀ ਹੋਣ।